ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾਲ ਕਿਰਚਾਂ ਮਾਰੀਆਂ, ਸੱਟ ਸੁੱਟ ਗਏ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋਲੇ ਰਿਹਾ ਬਸ।
ਇਹਦੇ ਨਾਲ ਤਿੰਨ ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ।
ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ, ਪਰ ਜਿਹੜੀ ਖਬਰ ਤੁਹਾਨੂੰ ਦੱਸਣ ਲੱਗੇ ਹਾਂ ਉਸ ਨੂੰ ਸੁਣ ਕੇ ਤੁਸੀਂ ਹੱਕੇ ਬੱਕੇ ਰਹਿ ਜਾਓਗੇ। ਜੀ ਹਾਂ, ਇਹ ਮਾਮਲਾ ਜਿਹੜਾ ਇਹ ਨਾਭਾ ਤੋਂ ਸਾਹਮਣੇ ਆਇਆ, ਜਿੱਥੇ ਕਿ ਪਤੀ ਪਤਨੀ ਦੇ ਵਿੱਚ ਕਾਫੀ ਸਮੇਂ ਤੋਂ ਜਿਹੜਾ ਤਲਾਕ ਦਾ ਇੱਕ ਮਾਮਲਾ ਸੀਗਾ ਉਹ ਚੱਲ ਰਿਹਾ ਸੀਗਾ, ਪਰ ਜਿਹੜਾ ਇਹ ਤਲਾਕ ਦਾ ਮਾਮਲੇ ਦੇ ਚੱਲਦਿਆਂ ਹੀ ਪਤੀ ਦੇ ਵੱਲੋਂ ਪਤਨੀ ਦੇ ਉੱਤੇ ਵਾਰ ਕਰ ਦਿੱਤਾ ਗਿਆ। ਪਤਨੀ ਜਿਹੜੀ ਸੀ ਉਹ ਇੱਕ ਸੈਲੂਨ ਦੇ ਵਿੱਚ ਕੰਮ ਕਰਦੀ ਸੀਗੀ। ਜਦੋਂ ਉਸਦੀ ਛੁੱਟੀ ਹੋ ਗਈ, ਉਸਨੇ ਸ਼ਟਰ ਲਾਇਆ ਤਾਂ ਉਸਦਾ ਪਤੀ ਆ ਕੇ ਉੱਥੇ ਪਹੁੰਚ ਕੇ ਉਸਨੇ ਸ਼ਟਰ ਲਾ ਕੇ ਪਤਨੀ ਨੂੰ ਅੰਦਰ ਲੈ ਜਾ ਕੇ ਉਸਦੇ ਉੱਤੇ ਕਈ ਵਾਰ ਜਿਹੜਾ ਵਾਰ ਕੀਤਾ, ਉਸ ਨੂੰ ਲਹੂ ਲੁਹਾਨ ਕਰ ਦਿੱਤਾ। ਪਤਨੀ ਦਾ ਨਾਮ ਜਿਹੜਾ ਕਿ ਮਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ ਤੇ ਪਤੀ ਦਾ ਨਾਮ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਤਾਂ ਬਹੁਤ ਹੀ ਬੇਰਹਿਮੀ ਦੇ ਨਾਲ ਜਸਪ੍ਰੀਤ ਸਿੰਘ ਦੇ ਵੱਲੋਂ ਮਨਪ੍ਰੀਤ ਕੌਰ ਦੇ ਉੱਤੇ ਕਈ ਵਾਰ ਜਿਹੜੇ ਇਹ ਵਾਰ ਕੀਤੇ ਗਏ ਤੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ। ਤਾਂ ਪਤਨੀ ਦਾ ਕਹਿਣਾ ਇਹ ਹੈ ਕਿ ਕਾਫੀ ਸਮੇਂ ਤੋਂ ਜਿਹੜਾ ਤਲਾਕ ਦਾ ਮਾਮਲਾ ਸੀਗਾ ਉਹ ਚੱਲ ਰਿਹਾ ਸੀਗਾ, ਉਸ ਦੇ ਵਿਚਕਾਰ ਹੀ ਜਿਹੜਾ ਇਹ ਕਦਮ ਜਿਹੜਾ ਕਿ ਚੱਕਿਆ ਗਿਆ, ਇਸ ਦੇ ਵਿੱਚ ਹੀ ਉਸਦੇ ਪਤੀ ਦੇ ਵੱਲੋਂ ਤਾਂ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ ਉਹ ਉਸਦੀ ਪਤਨੀ ਦੇ ਲੱਗੀਆਂ ਨੇ, ਤਾਂ ਹਸਪਤਾਲ ਦੇ ਵਿੱਚ ਮੌਕੇ ਦੇ ਉੱਤੇ ਹੀ ਐਡਮਿਟ ਕਰਾ ਦਿੱਤਾ ਗਿਆ ਹੈ ਤੇ ਇਸ ਦੀ ਜਿਹੜੀ ਖਬਰ ਹੈ ਉਹ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ। ਤੇ ਕੀ ਕੁਝ ਹੋਰ ਕਿਹਾ ਜਾ ਰਿਹਾ ਹੈ ਤੁਹਾਨੂੰ ਸੁਣਾ ਦਿੰਨੇ ਹਾਂ।
ਮਨਪ੍ਰੀਤ ਨਾਮ ਆ ਸਰ ਮੇਰਾ। ਮੈਂ ਤਿੰਨ ਸਾਲ ਤੋਂ ਅਲੱਗ ਰਹਿ ਰਹੀ ਹਾਂ, ਡਿਵੋਰਸ ਕੇਸ ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ ਸਲੂਨ 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ ਤਿੰਨ ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇਹ ਤੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋਲੇ ਰਿਹਾ ਬਸ। ਕੱਲ੍ਹ ਸਰ ਮੇਰੇ ਨੌ ਸਵਾ ਨੌ ਵਜੇ ਜਦੋਂ ਮੈਂ ਸਲੂਨ ਪਹੁੰਚੀ ਆ, ਮੇਰੇ ਸਲੂਨ ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾਲ ਕਿਰਚਾਂ ਮਾਰੀਆਂ, ਸੱਟ ਸੁੱਟ ਗਏ। ਕਿਰਚਾਂ ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਆ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੋਇਆ, ਇੱਕ ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ।
ਇਹਦਾ ਬਿਆਨ ਹਾਸਲ ਕੀਤਾ ਗਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਵੀ ਆਪਣੇ ਪਤੀ ਅ, ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਬਿਸਕੀ, ਇਹਦੇ ਨਾਲ ਤਿੰਨ ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ ਸਲੂਨ ਹੈ ਇੱਥੇ ਤੋਹੀ ਰੋਡ ਚਾਲੀ ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸੌ ਸੁਬਾਹ ਨੌ ਵਜੇ ਦੁਕਾਨ ਤੇ ਆਏ ਸੀ ਤੇ ਉਹ ਤੋਂ ਪੰਜ ਸੱਤ ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਨਾਲ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਕਿੰਨੇ ਕਿੰਨੇ ਵਾਰ ਕੀਤੇ ਜਿਹੜੇ ਅੱਠ ਨੌ?
ਇਹਦੇ ਟੋਟਲ ਸੱਤ ਸੱਟਾਂ ਲਿਖੀਆਂ ਹੋਈਆਂ ਡਾਕਟਰ ਸਾਹਿਬ ਨੇ।
ਉਹਦੇ ਪੇਟ ਤੇ, ਛਾਤੀ ਤੇ, ਗਲੇ ਵਿੱਚ ਵਾਰ ਕੀਤੇ ਗਏ।
ਕਿਸ ਚੀਜ਼ ਨਾਲ ਹਮਲਾ ਕੀਤਾ ਸੀ?
ਕਿ ਕਿਸ ਚੀਜ਼ ਨਾਲ ਤਿੱਖੇ ਚੀਜ਼ ਕੀ?
ਕਿਰਚ ਦੇ ਨਾਲ ਇਹਦੇ ਨਾਲ ਵਾਰ ਕੀਤੇ ਗਏ ਨੇ। ਤਿੰਨ ਸਾਲ ਤੋਂ ਲੱਗ ਰਹੇ ਸੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਜੀ।
ਅਹ ਜਿਹੜੀ ਲੜਕੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
ਚੌਂਤੀ ਸਾਲ ਹੈ ਦੀ ਲੜਕੀ ਦੀ ਉਮਰ, ਮਨਪ੍ਰੀਤ ਕੌਰ ਦੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਦੋਸ਼ੀ ਦੀ ਭਾਲ ਜਾਰੀ ਹੈ।
ਦੋਸ਼ੀ ਫਰਾਰ ਹੈ?
ਦੋਸ਼ੀ ਫਰਾਰ ਹੈ।